ਇਹ ਵੀ ਪੜ੍ਹੀਏ। ਬੱਚੋ, ਹੁਣ ਆਪਾਂ ਮੁਕਤਾ ਸ਼ਬਦ ਇਹ ਵੀ ਪੜ੍ਹਦੇ ਆਂ ਤੇ ਬੱਚੋ, ਇਹ ਸਾਰੇ ਸ਼ਬਦ ਆਪਾਂ muharni ਅਨੁਸਾਰ ਹੀ ਪੜ੍ਹਾਂਗੇ। ਆਓ ਪੜ੍ਹੀਏ। ਮ, ਨ, ਮਨ। ਤ, ਨ, ਤਨ। ਧ, ਨ, ਧਨ। ਜ, ਲ, ਜਲ। ਹ, ਲ, ਹਲ। ਫ, ਲ, ਫਲ। ਤੇ ਬੱਚਿਓ, ਇਸ ਨੂੰ ਆਪਾਂ ਹੁਣ ਦੁਬਾਰਾ ਪੜ੍ਹਦੇ ਹਾਂ। ਮਨ, ਧਨ, ਧਨ, ਜਲ, ਹਲ, ਫਲ। ਅਗਲੀ ਲਾਈਨ ਪੜ੍ਹੀਏ। ਦ, ਲ, ਦਲ। ਗ, ਲ, ਗਲ। ਮ, ਲ, ਮਲ। ਤ, ਰ, ਤਰ। ਡ, ਰ, ਡਰ। ਵ, ਰ, ਵਰ। ਹੁਣ ਇਹਨੂੰ ਆਪਾਂ ਦੁਬਾਰਾ ਪੜ੍ਹੀਏ। ਦਲ, ਗਲ, ਮਲ, ਤਰ, ਡਰ, ਵਰ। ਅਗਲੀ ਲਾਈਨ ਪੜ੍ਹੀਏ।
ਥ, ਣ, ਥਣ।
ਭ, ਰ, ਭਰ। ਦ, ਰ, ਦਰ। ਤ, ਲ, ਤਲ। ਬ, ਲ, ਬਲ। ਫ, ੜ, ਫੜ। ਹੁਣ ਆਪਾਂ ਇਹਨੂੰ ਦੁਬਾਰਾ ਪੜ੍ਹਦੇ ਹਾਂ। ਥਣ, ਭਰ, ਦਰ, ਤਲ, ਬਲ, ਫੜ। ਅਗਲੀ ਲਾਈਨ ਪੜ੍ਹੀਏ ਹੁਣ ਬੱਚਿਓ। ਗ, ਰ, ਮ, ਗਰਮ। ਨ, ਰ, ਮ, ਨਰਮ। ਨ, ਗ, ਰ, ਨਗਰ। ਅ, ਮ, ਰ, ਅਮਰ। ਪ, ਵ, ਨ, ਪਵਨ। ਚ, ਮ, ਨ, ਚਮਨ। ਹੁਣ ਦੁਬਾਰਾ ਪੜ੍ਹੀਏ। ਗਰਮ, ਨਰਮ, ਨਗਰ, ਅਮਰ, ਪਵਨ, ਚਮਨ। ਬੱਚੋ, ਅਗਲੀ ਲਾਈਨ ਪੜ੍ਹਦੇ ਹਾਂ ਹੁਣ ਆਪਾਂ। ਭ, ਵ, ਨ, ਭਵਨ। ਭ, ਜ, ਨ, ਭਜਨ। ਮ, ਦ, ਨ, ਮਦਨ। ਚ, ਮ, ਕ, ਚਮਕ। ਕ, ਣ, ਕ, ਕਣਕ। ਨ, ਮ, ਕ, ਨਮਕ। ਬੱਚੇ, ਹੁਣ ਦੁਬਾਰਾ ਪੜ੍ਹਦੇ ਹਾਂ। ਭਵਨ, ਭਜਨ, ਮਦਨ, ਚਮਕ, ਕਣਕ, ਨਮਕ। ਬੱਚੋ, ਇਹ ਸੀ ਮੁਕਤਾ ਸ਼ਬਦ। ਤੇ ਬੱਚੋ, ਅਗਲੀ ਵੀਡੀਓ ਵੀ ਮੁਕਤਾ ਸ਼ਬਦ ਤੇ ਆਵੇਗੀ। ਬਾਏ ਬਾਏ ਬੱਚੋ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਵਿੱਚ।